ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਜੀ ਬਲਵਿੰਦਰ ਕੌਰ। ਆਪਾਂ ਬਲੌਗ ਸਟਾਰਟ ਕਰਤਾ ਸੀ। ਟਾਈਮ ਜਿਹੜਾ ਹੈਗਾ ਸਵੇਰ ਦਾ, ਮਾਰਨਿੰਗ ਦੇ ਕੰਮ ਚੱਲ ਰਹੇ ਨੇ ਜੀ ਆਪਣੇ, ਠੀਕ ਹੈ ਜੀ। ਮੈਂ ਬਣਾ ਰਹੀ ਹਾਂ ਜੀ ਇੱਥੇ ਪ੍ਰਸ਼ਾਦੇ, ਮਤਲਬ ਕਿ ਰੋਟੀ। ਤੇ ਇਸ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਝਾੜੂ ਝੂੜੂ ਕੱਢ ਦਿੱਤਾ। ਅੱਜ ਮੈਂ ਪਹਿਲਾਂ ਝਾੜੂ ਕੱਢ ਦਿੱਤਾ ਤੇ ਹੁਣ ਨਾ ਮਤਲਬ ਸਵੇਰ ਵੇਲੇ ਇੰਨੇ ਕੰਮ ਨਹੀਂ ਹੁੰਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬੱਚੇ ਵੀ ਨਹੀਂ ਹੈ ਨਾ ਸਕੂਲ ਜਾ ਰਹੇ ਹੈਗੇ, ਤੇ ਤਾਂ ਕਰਕੇ ਚਲੋ ਥੋੜ੍ਹੀਆਂ ਜਿਹੀ ਆਪਾਂ ਨੂੰ ਰੈਸਟਾਂ ਮਿਲੀਆਂ ਹੋਈਆਂ ਨੇ ਜਿਹਨਾਂ ਵੀ, ਤਾਂ ਫਿਰ ਬੱਚੇ ਵੀ ਸਕੂਲ ਜਾਣਾ ਹੁੰਦਾ, ਉਹਨਾਂ ਨੂੰ ਉਹਨਾਂ ਦੀ ਤਿਆਰੀ ਹੋ ਜਾਂਦੀ ਹੈ, ਉਹਨਾਂ ਲੰਚ ਪੈਕ ਕਰਨੇ ਹੁੰਦੇ ਆ। ਸੋ ਥੋੜ੍ਹੀ ਜਿਹੀ ਹੁਣ ਰੈਸਟ ਹੈਗੀ ਹਜੇ ਇੱਕ ਤਰੀਕ ਤੋਂ। ਹਜੇ ਤਾਂ ਬੱਚਿਆਂ ਦੇ ਰਿਜ਼ਲਟ ਵੀ ਨਹੀਂ ਆਏ ਫਰੈਂਡਸ। ਚੌਵੀ ਚੌਵੀ ਸ਼ਾਇਦ ਜਾਂ ਬਾਈ ਤਰੀਕ ਤੱਕ ਰਿਜ਼ਲਟ ਆ ਜਾਣਗੇ ਜੀ, ਅਤੇ ਉਸ ਤੋਂ ਬਾਅਦ ਫਿਰ ਇੱਕ ਤਰੀਕ ਤੋਂ ਜਿਹੜੇ ਹੈਗੇ ਬੱਚਿਆਂ ਦੇ ਸਕੂਲ ਜਿਹੜੇ ਹੈਗੇ ਓਪਨ ਹੋ ਜਾਣਗੇ ਜੀ। ਸੋ ਦੇਖੋ ਜੀ, ਸਾਰੇ ਮੈਨੇ ਮਤਲਬ ਕਿ ਝਾੜੂ ਝੂੜੂ ਕੱਢ ਕੇ ਤੇ ਸਾਹਮਣੇ ਤੁਸੀਂ ਇਹਨੂੰ ਅਵੋਇਡ ਕਰਿਓ, ਕਿਉਂਕਿ ਨਾ ਮੈਂ ਸੂਟ ਕਟਿੰਗ ਕਰਨੀ ਨੇ। ਇੱਕ ਸੂਟ ਕਟਿੰਗ ਕਰਿਆ ਸੀਗਾ ਤੇ ਰਾਤ ਕਰਿਆ ਸੀਗਾ, ਤੇ ਇੱਕ ਰਹਿ ਗਿਆ ਆਪਣਾ ਸੂਟ ਕਟਿੰਗ ਕਰਨ ਵਾਲਾ, ਤੇ ਸੂਟ ਸਟਿਚ ਕਰਨ ਵਾਲੇ ਆਏ ਹੋਏ ਨੇ ਜੀ। ਤੇ ਇਹ ਰੂਮ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਸੀ, ਇੱਧਰ ਆਪਾਂ ਚਾਦਰ ਵਗੈਰਾ ਸੈੱਟ ਕਰ ਦਿੱਤੀ ਸੀ। ਤੇ ਦੂਸਰੇ ਰੂਮ ਵਿੱਚ ਮੈਂ ਤੁਹਾਨੂੰ ਤਾਂ ਲੈ ਕੇ ਗਈ ਕਿਉਂਕਿ ਦੂਸਰੇ ਰੂਮ ਵਿੱਚ ਵੀ ਸੈਟਿੰਗ ਹੀ ਸੀ ਫਰੈਂਡਸ, ਕਿਉਂਕਿ ਉੱਧਰ ਸਰਦਾਰ ਜੀ ਸੀ। ਤੁਹਾਨੂੰ ਪਤਾ ਸਰਦਾਰ ਜੀ ਨੇ ਮੈਨੂੰ ਮਨਾ ਕੀਤਾ ਆ, ਤੂੰ ਵੀ ਮੈਨੂੰ ਵੀਡੀਓ ਵਿੱਚ ਨਾ ਲਿਆ ਕਰ। ਸੋ ਆਪਾਂ ਫਿਰ ਉਹਨਾਂ ਨੂੰ ਵੀਡੀਓ ਵਿੱਚ ਲੈਣਾ ਬਿਲਕੁਲ ਹੀ ਬੰਦ ਕਰਤਾ। ਪਰ ਜਦੋਂ ਕਈ ਵਾਰ ਐਵੇਂ ਹੁੰਦਾ ਗਾ ਕਿ ਕੋਈ ਜਿਹੜਾ ਮੈਂ ਆਪਣਾ ਵੀਡੀਓ ਸ਼ੂਟ ਕਰ ਰਹੀ ਨੇ, ਕੋਈ ਜ਼ਰੂਰੀ ਹੁੰਦਾ, ਉਹ ਜੇ ਆ ਜਾਣ ਤਾਂ ਆ ਜਾਂਦੇ ਨੇ, ਨਹੀਂ ਵੈਸੇ ਤਾਂ ਉਹਨਾਂ ਨੇ ਮੈਨੂੰ ਕਿਹਾ ਹੋਇਆ ਵੀ ਤੂੰ ਮੇਰੀ ਵੀਡੀਓ ਨਾ ਲਿਆ ਕਰ, ਠੀਕ ਆ ਜੀ। ਚਲੋ ਜੀ, ਇੱਧਰ ਆਪਾਂ ਮਤਲਬ ਰੋਟੀ ਬਣਾ ਰਹੀ ਹਾਂ ਜੀ। ਸਾਈਡ 'ਤੇ ਆਪਾਂ ਸਬਜ਼ੀ ਬਣਾਈ ਸੀ ਜੀ, ਰਾਤ ਬਣਾਈ ਸੀਗੀ ਇਹ ਛੋਲੂਏ ਛੋਲੇ ਦੀ ਸਬਜ਼ੀ ਬਣਾਈ ਸੀ ਆਲੂ ਛੋਲੇ ਦੀ, ਤੇ ਉਹ ਆਪਣੇ ਕੋਲ ਬਚੀ ਪਈ ਆ। ਤੇ ਸਵੇਰ ਦਾ ਆਪਣਾ ਜਿਹੜਾ ਹੈਗਾ ਵੀ ਨਾਸ਼ਤਾ ਆਪਾਂ ਇਹਦੇ ਨਾਲ ਕਰਾਂਗੇ, ਠੀਕ ਹੈ ਜੀ। ਸਬਜ਼ੀ ਦਾ ਕਲਰ ਫਰੈਂਡਸ ਉੱਧਰ ਦਿਸ ਨਹੀਂ ਰਿਹਾ ਸੀ, ਮੈਂ ਕਿਹਾ ਚਲੋ ਤੁਹਾਨੂੰ ਸਾਈਡ 'ਤੇ ਕਰਕੇ ਦਿਖਾਉਣੀ। ਬਹੁਤ ਹੀ ਵਧੀਆ ਕਲਰ ਆਇਆ ਹੋਇਆ ਸੀ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਤੇ ਇਹ ਸਬਜ਼ੀ ਜਿਹੜੀ ਸੀਗੀ ਮੈਂ ਨਹੀਂ ਸੀ ਬਣਾਈ ਫਰੈਂਡਸ, ਮੰਮੀ ਨੇ ਬਣਾਈ ਸੀ। ਤੇ ਬਸ ਆਹ ਦੇਖੋ, ਇੱਧਰ ਬਰਤਨ ਵਗੈਰਾ ਵੀ ਸਾਫ਼ ਕਰੇ ਹੋਏ ਸੀਗੇ ਮੇਰੇ, ਤੇ ਇਕੱਲਾ ਬਸ ਰੋਟੀ ਰੋਟੀ ਦਾ ਕੰਮ ਰਹਿ ਗਿਆ। ਤੇ ਬਸ ਮੈਂ ਕਿਹਾ ਮੈਨੂੰ ਐਸੀ ਫਟਾਫਟ ਰੋਟੀ ਬਣਾ ਲਾਂ ਤੇ ਦੁਪਹਿਰ ਦੀ ਵੀ ਰੋਟੀ ਬਣਾ ਲਾਂ, ਤੇ ਨਾਲ ਹੀ ਜਿਹੜਾ ਹੈਗਾ ਸੀਗਾ ਫਿਰ ਮੇਰੇ ਕੰਮ ਖਤਮ ਹੋ ਜਾਣਗੇ। ਚਲੋ ਫਿਰ ਆਪਾਂ ਕੋਈ ਮਤਲਬ ਕਿ ਸਿਲਾਈ ਵਗੈਰਾ ਦਾ ਦੇਖਾਂਗੇ। ਇੱਧਰ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਰਹੀ ਸੀ, ਤੇ ਬਾਹਰ ਵੀ ਬਿਲਕੁਲ ਸਾਰਾ ਕਲੀਨ ਆ, ਸਾਫ਼ ਸੁਥਰਾ ਕਰ ਦਿੱਤਾ ਮੈਨੇ। ਤੇ ਸਾਹਮਣੇ ਕੱਲ੍ਹ ਸ਼ਾਮ ਨੂੰ ਆਪਾਂ ਸ਼ੋਪਿੰਗ ਕੀਤੀ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਇੱਕ ਦੋ ਚੀਜ਼ਾਂ ਲੈ ਕੇ ਆਏ ਸੀ, ਆਪਾਂ ਉਹ ਸ਼ੇਅਰ ਕਰਾਂਗੇ ਤੁਹਾਡੇ ਨਾਲ, ਠੀਕ ਹੈ ਜੀ। ਆਹ ਗੁਲਦਸਤਿਆਂ ਦੀ ਜਿਹੜੇ ਕਾਫੀ ਦਿਨਾਂ ਤੋਂ, ਮਤਲਬ ਇਹਨੂੰ ਘੱਟੋ ਘੱਟ ਨਾ ਪੰਦਰਾਂ ਦਿਨ ਹੋ ਗਏ ਇਹਨੂੰ ਐਵੇਂ ਪਿਆਂ ਨੂੰ, ਤੇ ਇਹਨਾਂ ਦੀ ਵਾਰੀ ਨਹੀਂ ਸੀ ਆ ਰਹੀ, ਠੀਕ ਆ ਜੀ। ਤੇ ਫਿਰ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਆਪਾਂ ਪਹਿਲਾਂ ਸ਼ੋ ਉੱਥੇ ਚੱਲਦੇ ਹਾਂ ਮਾਰਕੀਟ। ਮਾਰਕੀਟ ਸ਼ਾਇਦ ਕੋਈ ਸਰਦਾਰ ਜੀ ਨੇ ਮਤਲਬ ਲੈ ਕੇ ਆਉਣਾ ਸੀਗਾ ਕੁਛ, ਤੇ ਤਾਂ ਕਰਕੇ ਨਾ ਫਿਰ ਮੈਨੂੰ ਯਾਦ ਆ ਗਿਆ, ਮੈਂ ਕਿਹਾ ਗਮਲੇ ਲੈ ਕੇ ਜਾਓ ਆਪਣੇ ਫੁੱਲ ਲਾਉਣ ਵਾਲੇ ਆ। ਤੇ ਆਹ ਕੁਛ ਕੁ ਜਿਹੜੇ ਪਹਿਲਾਂ ਬੂਟੇ ਲਾਏ ਹੋਏ ਸੀ, ਇਹਨਾਂ ਦੇ ਬਹੁਤ ਸੋਹਣੇ ਫੁੱਲ ਆ ਰਹੇ ਨੇ। ਤੇ ਆਹ ਗੇਂਦੇ ਦੇ ਪਤਾ ਨਹੀਂ ਕੀ ਹੋ ਗਿਆ, ਗੇਂਦੇ ਦੇ ਚੱਲ ਹੀ ਨਹੀਂ ਰਹੇ। ਆਹ ਵਾਲੇ ਆਪਾਂ ਗਮਲੇ ਲੈ ਕੇ ਆਏ ਜੀ, ਚਾਰ ਗਮਲੇ ਲੈ ਕੇ ਆਏ ਸੀਗੇ, ਆਪਾਂ ਨੂੰ ਇਹ ਸੌ ਕੁ ਰੁਪਏ ਦੇ ਪੈ ਗਏ ਸੀ, ਠੀਕ ਹੈ ਜੀ। ਇਹ ਨਾ ਵਾਲੇ ਵੱਡੇ ਨਾ ਵਾਲੇ ਛੋਟੇ ਆ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ। ਬਸ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾ ਰਹੀ ਹਾਂ। ਹੁਣ ਧੁੱਪ ਤੁਹਾਨੂੰ ਪਤਾ ਹੀ ਹੈ ਜਲਦੀ ਆ ਜਾਂਦੀ ਆ ਅਤੇ ਜਲਦੀ ਜਲਦੀ ਸਵੇਰਾ ਹੋ ਜਾਂਦਾ ਹੈ ਨਾ। ਹੁਣ ਤਾਂ ਕਾਫੀ ਜ਼ਿਆਦਾ ਦਿਨਾਂ ਦਾ ਜਿਹੜਾ ਹੈਗਾ ਚੇਂਜ ਹੋ ਗਿਆ, ਮੌਸਮ ਚੇਂਜ ਹੋ ਗਿਆ ਹੈ ਨਾ। ਅਤੇ ਬਸ ਸਵੇਰ ਸ਼ਾਮ ਦੀ ਮਾੜੀ ਮੋਟੀ ਜਿਹੀ ਠੰਡ ਹੈਗੀ ਅਤੇ ਬਸ ਬਿਲਕੁਲ ਹੀ ਜਿਹੜਾ ਹੈਗਾ ਚੇਂਜ ਹੋ ਗਿਆ ਮੌਸਮ। ਅਤੇ ਹੁਣ ਤਾਂ ਬਸ ਆਪਾਂ ਕੱਪੜੇ ਸਾਂਭਦੇ ਹਾਂ ਸਾਰੇ। ਅਤੇ ਮੈਂ ਨਾ ਕੱਪੜੇ ਤਾਂ ਵੈਸੇ ਸਾਰੇ ਸੈੱਟ ਕਰੇ ਪਏ ਨੇ, ਮਤਲਬ ਧੋਤੇ ਪਏ ਆ ਸਾਰੇ ਕੱਪੜੇ ਸਰਦੀਆਂ ਵਾਲੇ। ਬਸ ਉਹਨਾਂ ਨੂੰ ਸਾਂਭਣਾ ਹੈਗਾ ਬਸ ਵੀ ਇੱਕ ਦਿਨ ਸਰਦਾਰ ਜੀ ਨੂੰ ਲਾ ਕੇ। ਰੋਟੀ ਵਗੈਰਾ ਖਵਾਇਆ ਮੰਮੀ ਪਾਪਾ ਜੀ ਨੂੰ, ਸਰਦਾਰ ਜੀ ਨੇ ਵੀ ਰੋਟੀ ਖਾ ਲਈ ਅਤੇ ਆਪਾਂ ਆ ਗਏ ਉੱਪਰ। ਹੁਣ ਅਸੀਂ ਰੋਟੀ ਖਾਵਾਂਗੇ ਮੈਂ ਤੇ ਤਰਨ। ਕੀ ਹੋ ਗਿਆ? ਕਿਹੜੀ ਬਾਂਹ ਦੁਖਦੀ ਪੁੱਤ? ਉਰੇ ਆਈ, ਉਰੇ ਇੱਧਰ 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 ਆ। ਕਿਹੜੀ ਬਾਂਹ ਦੁਖਦੀ ਤੇਰੀ? ਇੱਧਰ ਨੂੰ ਕਰਕੇ ਦਿਖਾਈ, ਇੱਧਰ ਨੂੰ ਕਰ, ਬਾਂਹ ਤਾਂ ਕਰ ਲੈ ਇੱਧਰ। ਇੱਥੇ ਫਰੈਂਡ ਤੇਰੇ ਟੀਕਾ ਲੱਗਿਆ ਹਨਾ? ਉਰੇ ਲੱਗਿਆ, ਉਰੇ ਇੱਥੇ ਲੱਗਿਆ, ਦੁਖਦਾ। ਚਲੋ ਹੁਣ ਤਰਨ ਵਾਸਤੇ ਮੈਂ ਸ਼ੱਕਰ ਲੈ ਕੇ ਆਈ ਹਾਂ। ਸ਼ੱਕਰ ਨਾਲ ਰੋਟੀ ਖਾਂਦਾ ਹੁੰਦਾ ਨਾ ਤਰਨ। ਸ਼ੋਲੂ ਦੀ ਸਬਜ਼ੀ ਥੋੜ੍ਹੀ ਜਿਹੀ ਲਈ ਮੈਂ। ਚਲੋ ਜੀ, ਆਪਾਂ ਰੋਟੀ ਖਾਂਦੇ ਹਾਂ, ਤੁਸੀਂ ਵੀ ਖਾ ਲਓ ਜੀ। ਖਾ ਲਾ, ਖਾ ਕੇ ਦੇਖ, ਖਾ ਕੇ ਦੇਖ। ਗਰਮ ਕਰਕੇ ਲੈ ਗਈ ਸੀ ਨਾ ਹਨਾ, ਥੋੜ੍ਹੀ ਜ਼ਿਆਦਾ ਤੇਜ਼, ਜ਼ਿਆਦਾ ਗਰਮ ਹੋ ਗਈ, ਪਰ ਰੋਟੀ ਨਾ ਵਧੀਆ ਲੱਗਦੀ ਆ। ਇਹ ਨਾ ਫਰੈਂਡਸ ਹਵਾ ਉਹ 'ਚ ਅਵਨ 'ਚ ਗਰਮ ਕਰਕੇ ਲਈ ਮੈਂ।
ਅੜਕੀ ਹੋਈ ਆ।
ਹੈਂ, ਕਿਵੇਂ, ਕੀ ਹੋ ਗਿਆ?
ਅੜਕੀ ਹੋਈ ਆ।
ਹਾਂ, ਪੂਰੀ ਟੇਸਟੀ ਹੈ ਨਾ।
ਇਹ ਬੇਟਾ ਤਰਨ ਜੋੜਤਾ।
ਲੋ ਜੀ, ਬਰਤਨ ਮੈਂ ਹੁਣੇ ਹੁਣੇ ਸਾਫ਼ ਕਰਤੇ ਅਤੇ ਬਸ ਇੱਕ ਆਹ ਕੌਲੀ ਆਪਾਂ ਇਹ ਸਾਫ਼ ਕਰ ਦਾਂਗੇ। ਇੱਧਰ ਮੈਂ ਨਾ ਮੰਮੀ ਹੁਣਾਂ ਨੂੰ ਚਾਹ ਧਰੀ ਸੀਗੀ ਅਤੇ ਬਾਹਰ ਦੁੱਧੀ ਆ ਗਿਆ ਅਤੇ ਮੈਂ ਫਟਾਫਟ ਦੁੱਧ ਪਾਉਣ ਚਲੀ ਗਈ। ਅਤੇ ਬਸ ਇੱਧਰ ਮੈਂ ਉਹਨਾਂ ਨੂੰ ਚਾਹ ਜਿਹੜੀ ਮੈਂ ਬਣਾਈ ਹੈ, ਮਤਲਬ ਦੁੱਧ ਦੇ 'ਚ ਪੱਤੀ ਪਾਈ ਆ ਗੁੜ ਪਾ ਕੇ। ਅਤੇ ਬਸ ਤਕਰੀਬਨ ਕੰਮ ਆਪਣੇ ਖਤਮ ਹੋ ਗਏ। ਠੀਕ ਹੈ ਜੀ, ਬਸ ਇੱਕ ਵਾਰ ਹੁਣ ਦੁਬਾਰਾ ਜਿਹੜੀ ਹੈਗੀ ਮੈਂ ਸੈਲਫ ਨੂੰ ਜ਼ਰੂਰ ਸਾਫ਼ ਕਰੂੰਗੀ, ਸਿੰਕ ਸਾਫ਼ ਕਰੂੰਗੀ ਅਤੇ ਬਸ ਆਪਣੇ ਕੰਮ। ਪਹਿਲਾਂ ਮੈਂ ਮੰਮੀ ਹੁਣਾਂ ਨੂੰ ਚਾਹ ਦੇ ਦਾਂ, ਮੰਮੀ ਅਤੇ ਪਾਪਾ ਜੀ ਨੂੰ। ਅਤੇ ਹੁਣ ਬਸ ਮੈਂ ਨਹਾ ਨੂਹ ਕੇ ਨਾ ਕੱਪੜੇ ਬਦਲੂੰਗੀ ਆਪਣੇ, ਅਤੇ ਉਸ ਤੋਂ ਪਹਿਲਾਂ ਆਪਾਂ ਮੰਮੀ ਹੁਣਾਂ ਨੂੰ ਚਾਹ ਪਾ ਕੇ ਦੇ ਦਈਏ। ਅਤੇ ਮੈਂ ਉਦੋਂ ਨਾ ਤੁਹਾਨੂੰ ਕੱਲ੍ਹ ਆਪਾਂ ਬਾਜ਼ਾਰ ਗਏ ਸੀਗੇ ਅਤੇ ਥੋੜ੍ਹੀ ਜਿਹੀ ਮਤਲਬ ਇੱਕ ਦੋ ਚੀਜ਼ਾਂ ਨੇ ਜਿਹੜੀਆਂ ਜ਼ਰੂਰੀ ਤੁਹਾਡੇ ਨਾਲ ਆਪਾਂ ਦਿਖਾਉਣੀਆਂ ਤੁਹਾਨੂੰ, ਕੀ ਕੀ ਆਪਾਂ ਲੈ ਕੇ ਆਏ ਹਾਂ, ਅਤੇ ਆਪਾਂ ਉਹ ਤੁਹਾਡੇ ਨਾਲ ਦਿਖਾਉਂਗੀ ਮੈਂ ਠਹਿਰ ਕੇ ਤੁਹਾਨੂੰ।
ਸੋ ਜੇ ਤੁਹਾਨੂੰ ਮੈਨੂੰ ਵਲੌਗ ਚੰਗੇ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ, ਅਤੇ ਵੀਡੀਓ ਦਾ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ। ਅਤੇ ਵਲੌਗ ਨੂੰ ਨਾ ਅੱਗੇ ਪੂਰਾ ਤੁਸੀਂ ਦੇਖਿਓ ਫਰੈਂਡਸ, ਕਿਉਂਕਿ ਜਿਹੜੀ ਚੀਜ਼ ਮੈਂ ਅੱਜ ਤੁਹਾਨੂੰ ਦਿਖਾ ਰਹੀ ਹਾਂ, ਦਿਖਾਉਣ ਦਿਖਾਉਣੀ ਆ ਵੀਡੀਓ ਦੇ ਵਿੱਚ, ਅਤੇ ਬਹੁਤ ਹੀ ਜ਼ਿਆਦਾ ਮਤਲਬ ਤੁਹਾਡੇ ਤੁਹਾਨੂੰ ਵੀ ਇੱਕ ਮਤਲਬ ਆਈਡੀਆ ਮਿਲ ਜੂਗਾ ਉਹ ਤੋਂ, ਹੈ ਨਾ, ਅਤੇ ਤੁਹਾਡੇ ਵੀ ਕਾਫੀ ਜ਼ਿਆਦਾ ਮਤਲਬ ਕੰਮ ਆਊਗੀ ਉਹ, ਤੁਸੀਂ ਵੀ ਉਸ ਨੂੰ ਪਰਚੇਜ਼ ਕਰ ਸਕਦੇ ਹੋ, ਠੀਕ ਆ। ਚਲੋ ਜੀ, ਪਹਿਲਾਂ ਮੰਮੀ ਹੁਣਾਂ ਨੂੰ ਚਾਹ ਦੇ ਦਈਏ ਪਾ ਕੇ। ਅਤੇ ਮੌਸਮ ਚੇਂਜ ਹੋ ਗਿਆ, ਸਵੇਰ ਸ਼ਾਮ ਦੀ ਠੰਡ ਆ ਗਈ। ਅਤੇ ਕੱਪੜੇ ਜਿਹੜੇ ਹੈਗੇ ਆ ਕੁਛ ਕੁ ਤਾਂ ਮੈਂ ਕੱਢ ਲਏ ਸੀਗੇ, ਇੱਕ ਦੋ ਸੂਟ ਆਪਣੇ।
ਥੱਲੇ ਰੱਖ ਲਾ, ਥੱਲੇ ਰੱਖ ਲਾ, ਥੱਲੇ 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 ਰੱਖ, ਥੱਲੇ ਥੱਲੇ ਪੈਰਾਂ ਕੋਲ ਰੱਖ ਲੈ, ਇੱਥੇ ਨਾਲ ਇੱਕ ਵਾਰ ਰੋਕ ਦੂਗਾ।
ਜੀ ਪਾਪਾ ਜੀ ਲਗਾ ਰਹੇ ਨੇ ਜਿਹੜੇ ਆਪਾਂ ਗਮਲੇ ਲੈ ਕੇ ਆਏ ਸੀਗੇ ਆਹ ਵਾਲੇ, ਠੀਕ ਹੈ। ਕੱਲ੍ਹ ਸ਼ੋਪਿੰਗ ਕੀਤੀ ਇਹਦੀ, ਗਮਲੇ ਲੈ ਕੇ ਆਏ ਸੀਗੇ ਚਾਰ ਤਾਂ, ਕਿਉਂਕਿ ਆਪਣੇ ਕਾਫੀ ਦਿਨਾਂ ਤੋਂ ਜਿਹੜੇ ਬੂਟੇ ਲਏ ਪਏ ਸੀਗੇ, ਖਰਾਬ ਹੋ ਰਹੇ ਸੀਗੇ ਉਹ। ਅਤੇ ਹੈ ਨਾ ਮਤਲਬ ਕਿ ਨਾ ਸਰਦਾਰ ਜੀ ਗਲੀ ਕੱਢ ਰਹੇ ਸੀਗੇ, ਇੱਕ 'ਚ ਤਾਂ ਗਲੀਆਂ ਪੂਰੀਆਂ ਵਧੀਆ ਨਿਕਲ ਗਈਆਂ, ਇੱਕ 'ਚ ਹੋ ਗਿਆ ਜਦੋਂ ਥੋੜ੍ਹਾ ਜਿਹਾ ਟੁੱਟ ਗਿਆ, ਮਤਲਬ ਜ਼ਿਆਦਾ ਨਹੀਂ ਟੁੱਟਿਆ, ਮਤਲਬ ਸਹੀ ਨਿਕਲਿਆ। ਫਿਰ ਮੈਂ ਕਿਹਾ ਗਰਮ ਕਰਕੇ ਕੱਢ ਲੈਂਦੇ ਆਪਾਂ, ਅਤੇ ਗਰਮ ਕਰਕੇ ਛੇਤੀ ਨਿਕਲ ਜਾਣਗੀਆਂ। ਅਤੇ ਦੇਖੋ, ਲਓ ਜੀ ਆਪਾਂ ਗਰਮ ਕਰ ਲਿਆ, ਇਸ ਤਰ੍ਹਾਂ ਮੂਧਾ ਰੱਖ ਕੇ। ਹਾਂਜੀ ਫਰੈਂਡਸ, ਆਪਾਂ ਕੰਮ ਕਾਰ ਸਾਰੇ ਖਤਮ ਕਰ ਲਏ ਅਤੇ ਮੈਂ ਨਹਾ ਕੇ ਆ ਗਈ ਹਾਂ। ਅਤੇ ਮਤਲਬ ਕਿ ਨਾ ਜਿਹੜਾ ਮੈਂ ਤੁਹਾਨੂੰ ਮਤਲਬ ਕਿਹਾ ਸੀਗਾ ਆਪਾਂ ਸ਼ੋਪਿੰਗ ਕੀਤੀ ਥੋੜ੍ਹੀ ਜਿਹੀ, ਆਪਾਂ ਉਹ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤਾਂ ਆਪਾਂ ਤੁਹਾਨੂੰ ਸ਼ੋਪਿੰਗ ਦਿਖਾ ਦਿੰਦੇ ਹਾਂ। ਮਤਲਬ ਇੱਕ ਦੋ ਚੀਜ਼ਾਂ ਦੀ ਸ਼ੋਪਿੰਗ ਕਰੀ ਸੀ ਆਪਾਂ। ਇੱਕ ਤਾਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਗਾ ਵੀ ਆਪਾਂ ਗਮਲੇ ਲਏ ਸੀਗੇ ਇੱਕ, ਮਤਲਬ ਮਾਰਕੀਟ 'ਚ ਮੈਨੂੰ ਜਾ ਕੇ ਨਾ ਯਾਦ ਆ ਗਿਆ। ਅਤੇ ਆਪਾਂ ਰੋਟੀ ਮੇਕਰ ਮੇਰਾ ਖਤਮ ਹੋਇਆ ਪਿਆ ਸੀਗਾ। ਵੈਸੇ ਤਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਵੀ ਹੈ ਨਾ ਵੀ ਪੇਪਰ ਹੋਏ ਹੋਏ ਨੇ, ਰਿਜ਼ਲਟ ਹਾਲੇ ਆਉਣਾ ਗਾ ਅਤੇ ਸਟਾਰਟਿੰਗ ਨਹੀਂ ਹੋਇਆ ਹਾਲੇ ਸੂਟ ਸਕੂਲ। ਜੇ ਸਕੂਲ ਸਟਾਰਟਿੰਗ ਹੋ ਗਿਆ ਤਾਂ ਆਪਾਂ ਨੂੰ ਇਸ ਦੀ ਜ਼ਰੂਰਤ ਪਊਗੀ ਬੱਚਿਆਂ ਨੂੰ ਰੋਟੀ ਜਿਹੜੀ ਹੈਗੀ ਆਪਾਂ ਇਹਦੇ ਵਿੱਚ ਪੈਕ ਕਰਕੇ ਦਿਆ ਕਰਾਂਗੇ। ਪਹਿਲਾਂ ਵੀ ਮੰਗਾਇਆ ਸੀ, ਕਾਫੀ ਜ਼ਿਆਦਾ ਵਧੀਆ ਨਿਕਲਿਆ ਅਤੇ ਖਤਮ ਹੋ ਗਿਆ ਸੀ, ਆਪਾਂ ਇੱਕ ਇਹ ਲੈ ਲਿਆ ਸੀਗਾ, ਠੀਕ ਹੈ ਜੀ। ਅਤੇ ਬਸ ਬਾਕੀ ਆਪਾਂ ਲੈਤੀ ਸੀ ਲਾਈਨਿੰਗ ਵਗੈਰਾ ਸੂਟਾਂ ਨਾਲ ਦੇ, ਜਿਹੜੇ ਮੈਂ ਸੂਟ ਸਟਿਚ ਕਰਨੇ ਆ, ਸੂਟ ਸਟਿਚ ਕਰਨੇ ਆਏ ਹੋਏ ਆ, ਅਤੇ ਆਪਾਂ ਉਹਦੀ ਲਾਈਨਿੰਗ ਲਈ ਆ। ਆਹ ਤਾਂ ਮੈਂ ਆਪਣੇ ਸੂਟ ਲਈ ਲਈ ਆ, ਕਿਉਂਕਿ ਮੈਂ ਵੀ ਇੱਕ ਬੈਕ ਸੂਟ ਰੈਡੀ ਕਰਨਾ, ਉਹਦੀ ਲਾਈਨਿੰਗ ਲਈ ਆ, ਠੀਕ ਆ। ਇਹ ਮੈਂ ਪੂਰੇ ਸੂਟ ਦੀ ਲਈ ਆ, ਕਿਉਂਕਿ ਪੂਰੇ ਸੂਟ 'ਤੇ ਲਾਈਨਿੰਗ ਲੱਗਣੀ ਆ, ਜੋ ਤੁਹਾਡਾ ਸੂਟ ਆ ਉਹ ਮੈਂ ਤੁਹਾਨੂੰ ਦਿਖਾ ਦੂੰਗੀ ਜਦੋਂ ਵੀ ਰੈਡੀ ਕੀਤਾ, ਕਟਿੰਗ ਕੀਤਾ, ਮੈਂ ਤੁਹਾਨੂੰ ਦਿਖਾਊਂਗੀ। ਅਤੇ ਬਲੈਕ ਲਾਈਨਿੰਗ ਲੈ ਕੇ ਆਈ ਹਾਂ, ਬਲੈਕ ਸੂਟ ਕਰਨਾ ਵਾ, ਠੀਕ ਆ ਰੈਡੀ। ਇੱਕ ਮਜੈਂਟਾ ਲਾਈਨਿੰਗ ਲੈ ਕੇ ਆਈ ਹਾਂ, ਮਜੈਂਟਾ ਸੂਟ ਰੈਡੀ ਕਰਨਾ ਵਾ।
ਠੀਕ ਹੈ ਜੀ। ਇੱਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਮਸ਼ੀਨ ਡਾਹੀ ਪਈ ਹੈ ਮੇਰੀ ਅਤੇ ਮਤਲਬ ਕਿ ਮੈਂ ਸੂਟ ਤਿਆਰ ਕਰਨਾ ਗਾ, ਸੂਟ ਤਿਆਰ ਕਰਨਾ। ਅਤੇ ਇੱਕ ਮੈਂ ਆਪਣਾ ਸੂਟ ਰੈਡੀ ਕਰਿਆ ਸੀਗਾ, ਤੁਹਾਨੂੰ ਦਿਖਾਇਆ ਵੀ ਸੀ ਮੈਂ ਪਹਿਲਾਂ। ਇਹ ਵਾਲਾ ਸੂਟ ਰੈਡੀ ਕੀਤਾ ਸੀ। ਦੇਖੋ, ਇਹਦੇ ਵਿੱਚ ਕਿੰਨੇ ਸਾਰੇ ਕਲਰ ਨੇ, ਜਿਹੜਾ ਮਰਜ਼ੀ ਤੁਸੀਂ ਦੁਪੱਟਾ ਵੀਅਰ ਕਰ ਸਕਦੇ ਹੋ। ਬਟ ਜਿਹੜਾ ਮੈਂ ਇਹਦੇ ਨਾਲ ਦੁਪੱਟਾ ਚੂਜ਼ ਕੀਤਾ, ਮੈਂ ਬਲੈਕ ਕਲਰ ਦਾ ਲਾਉਂਗੀ ਇਹਦੇ ਨਾਲ। ਅਤੇ ਆਪਣਾ ਬਲੈਕ ਕਲਰ ਦੀ ਲੈਸ ਲੈ ਕੇ ਆਏ ਤੇ ਲਾਉਣ ਵਾਸਤੇ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਵਾਲੀ ਲੇਸ ਲੈ ਕੇ ਆਈ ਹਾਂ ਮੈਂ। ਦੇਖੋ, ਮੈਂ ਲਾ ਕੇ ਵੀ ਦਿਖਾ ਦਿੰਦੀ ਹਾਂ, ਬਾਕੀ ਮੈਂ ਦੇਖੂੰਗੀ ਇਹਨੂੰ ਕਿਵੇਂ ਲਾਉਂਗੀ। ਬਹੁਤ ਹੀ ਸੋਹਣੀ ਲੁੱਕ ਦੇ ਰਹੀ ਹੈ ਇਹ ਲੈਸ। ਬਾਹਰ ਨੂੰ ਤਾਂ ਨਹੀਂ ਲਗਾਉਂਗੀ, ਕਿਉਂਕਿ ਜੇ ਮੈਨੂੰ ਇਸ ਤਰ੍ਹਾਂ ਲਗਾਈ ਨੀਚੇ ਨੂੰ ਤਾਂ ਨਹੀਂ ਸੋਹਣੀ ਲੱਗਣੀ। ਇਹਨੂੰ ਮੈਂ ਅੰਦਰ ਨੂੰ ਕਰਕੇ ਲਾਉਂਗੀ ਇਸ ਤਰ੍ਹਾਂ, ਠੀਕ ਆ। ਜਦੋਂ ਲੱਗ ਗਈ, ਮੈਂ ਤੁਹਾਨੂੰ ਦਿਖਾ ਦੂੰਗੀ। ਪਹਿਲਾਂ ਆਪਾਂ ਇਹੀ ਕੰਮ ਕਰਾਂਗੇ ਮਸ਼ੀਨ 'ਤੇ। ਅਤੇ ਸਪੈਸ਼ਲੀ ਜਿਹੜਾ ਮੈਂ ਤੁਹਾਨੂੰ ਮਤਲਬ ਆਪਾਂ ਗੱਲ ਕਰਨੀ ਆ, ਅਤੇ ਇੱਕ ਚੀਜ਼ ਹੋਰ ਹੈ ਨਾ, ਆਪਾਂ ਤੁਹਾਨੂੰ ਗੱਲ ਪਹਿਲਾਂ ਸ਼ੇਅਰ ਕਰ ਲੈਂਦੇ ਤੁਹਾਡੇ ਨਾਲ। ਜਿੰਨੇ ਵੀ ਮੈਂ ਆਪਣੇ ਸੂਟ ਤੁਸੀਂ ਮੇਰੇ ਪਾਏ ਦੇਖ ਰਹੇ ਹੋ, ਮੇਰੇ ਖੁਦ ਦੇ ਤਿਆਰ ਕੀਤੇ ਹੋਏ ਸੂਟ ਨੇ ਫਰੈਂਡਸ। ਅਤੇ ਆਪਾਂ ਇੱਕ ਤੁਹਾਨੂੰ ਨਾ ਸਪੈਸ਼ਲ ਵੀਡੀਓ ਬਣਾ ਕੇ ਦੇਵਾਂਗੇ, ਲੇਸ ਡਿਜ਼ਾਈਨ ਦੀ ਵੀਡੀਓ, ਜਿਹਦੇ ਵਿੱਚ ਆਪਾਂ ਲੇਸ ਡਿਜ਼ਾਈਨ ਤੁਹਾਨੂੰ ਦੱਸਾਂਗੇ, ਹੈ ਨਾ। ਮੈਂ ਜਿੰਨੇ ਵੀ ਆਪਣੇ ਸੂਟ ਤਿਆਰ ਕੀਤੇ ਉਹਨਾਂ ਤੁਹਾਨੂੰ ਉਹ ਦਿਖਾਊਂਗੀ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਸਟਿਚਿੰਗ ਰਿਲੇਟਡ ਵੀਡੀਓ ਦੇਵਾਂ, ਠੀਕ ਆ, ਤਾਂ ਮੈਂ ਤੁਹਾਨੂੰ ਸਟਿਚਿੰਗ ਸਟਿਚਿੰਗ ਰਿਲੇਟਡ ਵੀਡੀਓ ਦੇ ਦਿਆ ਕਰੂੰਗੀ। ਸੋ ਮੈਂ ਇੱਥੇ ਨਾ ਮੇਕਅਪ ਮਤਲਬ ਕਰ ਲਿਆ, ਜੋ ਮਤਲਬ ਡੇਲੀ ਵੀਅਰ ਦੇ ਵਿੱਚ ਆਪਾਂ ਕਰਦੇ ਹਾਂ, ਉਹ ਕਰ ਲਿਆ। ਬਸ ਲਿਪਸਟਿਕ ਲਗਾਈ ਆ। ਲਿਪਸਟਿਕ ਫਰੈਂਡਸ, ਲਿਪਸਟਿਕ ਦਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਕਿਉਂਕਿ ਇਹ ਜਿਹੜੀ ਮੇਰੀ ਬੇਟੀ ਨੇ ਦਿੱਤੀ ਸੀ ਲਿਪਸਟਿਕ, ਅਤੇ ਇਹ ਮੇਰੀ ਬੇਟੀ ਨੇ ਮੈਨੂੰ ਗਿਫਟ ਦਿੱਤਾ ਸੀਗਾ। ਹਾਂ, ਇੱਕ ਦੋ ਚੀਜ਼ਾਂ ਹੋਰ ਸੀ, ਮੈਨੂੰ ਯਾਦ ਨਹੀਂ ਕਿਹੜੀਆਂ ਕਿਹੜੀਆਂ ਸੀਗੀਆਂ। ਸ਼ਾਇਦ ਮਤਲਬ ਇੱਕ ਦੋ ਬਿੰਦੀਆਂ ਦੇ ਪੱਤੇ ਸੀ, ਇੱਕ ਲਾਈਨਰ ਸੀਗਾ ਅਤੇ ਇੱਕ ਲਿਪਸਟਿਕ ਸੀਗੀ, ਠੀਕ ਆ। ਅਤੇ ਇਹ ਮੈਨੂੰ ਮੇਰੀ ਬੇਟੀ ਨੇ ਦਿੱਤਾ ਸੀ ਐਨੀਵਰਸਰੀ 'ਤੇ, ਠੀਕ ਆ ਜੀ। ਵੈਸੇ ਮੈਂ ਇਸ ਤਰ੍ਹਾਂ ਦੇ ਮਤਲਬ ਨਾ ਵੀ ਜਿਵੇਂ ਮਤਲਬ ਮੈਂ ਮੈਟ ਮੈਟ ਲਿਪਸਟਿਕਸ ਲਾਉਂਦੀ ਹਾਂ, ਜ਼ਿਆਦਾ ਮੈਨੂੰ ਪਸੰਦ ਨੇ ਸੁੱਕੀਆਂ ਲਿਪਸਟਿਕਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਿਓਰ ਪੰਜਾਬੀ 'ਚ। ਅਤੇ ਇਹ ਨਾ ਥੋੜ੍ਹੀ ਜਿਹੀ ਗਿੱਲੀ ਆ, ਠੀਕ ਆ, ਬਟ ਮੈਨੂੰ ਕਲਰ ਪਸੰਦ ਆਇਆ ਇਹਦਾ, ਠੀਕ ਆ। ਦੂਸਰਾ ਗਿਫਟ ਦਿੱਤਾ ਸੀ ਬੇਟੀ ਨੇ ਤਾਂ ਫਿਰ ਲਾਉਣਾ ਬਣਦਾ, ਅਤੇ ਮੈਂ ਅੱਜ ਇਹ ਲਾ ਲਿਆ, ਠੀਕ ਆ। ਸੋ ਮਤਲਬ ਤੁਸੀਂ ਦੇਖ ਰਹੇ ਹੋ, ਜਿਹੜੀ ਆਪਾਂ ਮੇਨ ਤੁਹਾਡੇ ਨਾਲ ਗੱਲ ਕਰਨੀ ਆ, ਜਿਹੜਾ ਪ੍ਰੋਡਕਟ ਆਪਾਂ ਲੈ ਕੇ ਆਏ ਹਾਂ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਆਪਾਂ ਆਪਾਂ ਉਹਦਾ ਨਾਲ ਉਹਦਾ ਰਿਵਿਊ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਮੈਂ ਹੁਣ ਟਰਾਈ ਕਰੂੰਗੀ ਉਹਨੂੰ, ਠੀਕ ਆ। ਦੇਖਦੇ ਹਾਂ ਕੀ ਰਿਜ਼ਲਟ ਨੇ। ਦੇਖੋ, ਤੁਸੀਂ ਦੇਖ ਰਹੇ ਹੋ ਮੇਰੇ ਆਈਬ੍ਰੋਜ਼, ਠੀਕ ਆ। ਆਈਬ੍ਰੋਜ਼ ਮੇਰੇ ਕਰਵਾਉਣ ਵਾਲੀ ਆ ਫਰੈਂਡਸ, ਅਤੇ ਮੇਰੇ ਨਾ ਥੋੜ੍ਹੀ ਜਿਹੀ ਗਰੋਥ ਵੀ ਘੱਟ ਹੀ ਆ। ਅਤੇ ਮੈਂ ਮਤਲਬ ਜਦੋਂ ਮੇਕਅਪ ਕਰਦੇ ਹਾਂ ਆਪਾਂ, ਤਾਂ ਮੈਂ ਮਤਲਬ ਬਰਾਊਨ ਕਲਰ ਦਾ ਇਹ ਲਾਈਨਰ ਯੂਜ਼ ਕਰਦੀ ਹਾਂ। ਬਰਾਊਨ ਬਰਾਊਨ ਪੈਨਸਲ ਵੀ ਹੈ ਮੇਰੇ ਕੋਲ ਇੱਕ, ਉਹ ਯੂਜ਼ ਕਰਦੀ। ਵੈਸੇ ਮੈਂ ਨਿਊ ਲੈ ਕੇ ਆਈ ਹਾਂ ਕੱਲ੍ਹ।
ਇਹ ਵਾਲਾ ਮੈਂ ਨਿਊ ਲੈ ਕੇ ਆਈ ਹਾਂ, ਠੀਕ ਆ। ਅਤੇ ਇੱਕ ਸਾਈਡ 'ਤੇ ਆਪਾਂ ਇਹ ਲਗਾਵਾਂਗੇ ਜਿਵੇਂ ਮੈਂ ਸ਼ੇਪ ਬਣਾਉਣੀ ਆ, ਦੂਸਰੀ ਸਾਈਡ ਆਪਾਂ ਜਿਹੜਾ ਪ੍ਰੋਡਕਟ ਲੈ ਕੇ ਆਏ ਹਾਂ ਉਹ ਦਿਖਾ ਉਹ ਆਪਾਂ ਯੂਜ਼ ਕਰਾਂਗੇ। ਕਿਹੜਾ ਪ੍ਰੋਡਕਟ ਲੈ ਕੇ ਆਏ ਹਾਂ ਆਪਾਂ ਤੁਹਾਨੂੰ ਦਿਖਾਉਣੇ ਜੀ, ਠੀਕ ਹੈ ਜੀ। ਇਹ ਹੈਗਾ ਗਾ ਐਮਿਓਰਰੀ ਕਲਰ, ਸ਼ਾਇਦ ਤੁਸੀਂ ਵੀਡੀਓ ਵਿੱਚ ਕਾਫੀ ਵੀਡੀਓਜ਼ ਵਿੱਚ ਦੇਖਿਆ ਹੋਊਗਾ, ਇੰਸਟਾਗ੍ਰਾਮ 'ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ ਇਹਦੀ, ਠੀਕ ਆ। ਕਿੱਧਰ ਉਹਦਾ ਸਿੱਧਾ ਪਾਸਾ ਆਹ ਦੇਖੋ, ਇਹ ਵਾਲੀ ਉਹ ਚੀਜ਼ ਆ, ਠੀਕ ਆ। ਅਤੇ ਇਹਦੇ ਨਾਲ ਇਹਨੂੰ ਆਪਾਂ ਖੋਲਾਂਗੇ, ਠੀਕ ਆ। ਅਤੇ ਇਹਦੇ ਨਾਲ ਇਹ ਚੀਜ਼ਾਂ ਦੀਆਂ ਮਤਲਬ ਸ਼ੇਪਸ ਮਿਲਦੀਆਂ ਨੇ, ਠੀਕ ਆ। ਆਪਾਂ ਸ਼ੇਪਸ ਇੱਥੇ ਰੱਖਾਂਗੇ, ਕੀ ਰਿਜ਼ਲਟ ਨੇ ਆਪਾਂ ਦੇਖਾਂਗੇ, ਠੀਕ ਆ। ਇਹਨੂੰ ਆਪਾਂ ਓਪਨ ਕਰਦੇ ਹਾਂ, ਠੀਕ ਆ। ਬਾਕੀ ਇਹ ਨਾ ਜੈਂਟਸ ਦੇ ਵੀ ਕੰਮ ਆ, ਠੀਕ ਆ। ਜੈਂਟਸ ਲਈ ਇਸ ਲਈ ਕੰਮ ਆ, ਕੰਮ ਆਉਂਦੀ ਆ ਕਿਉਂਕਿ ਜਿਹਨਾਂ ਦੇ ਵਾਲ ਚਿੱਟੇ ਨੇਗੇ, ਠੀਕ ਆ, ਲੇਡੀਜ਼ ਲਈ ਵੀ ਇਹ ਵਰਕ ਕਰਦੀ ਆ ਅਤੇ ਜੈਂਟਸ ਲਈ ਵੀ, ਮਤਲਬ ਜਿਨ੍ਹਾਂ ਦੇ ਕਾਲੇ ਵਾਲ ਨੇ ਉਹਨਾਂ ਲਈ ਯੂਜ਼ ਇਹ ਹੁੰਦੀ ਆ। ਜਿਵੇਂ ਕਿ ਇੱਥੇ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਦਿਖਾਉਣੀ ਆ, ਇੱਥੇ ਮੇਰੇ ਵਾਈਟ ਵਾਲ ਆਉਣੇ ਸ਼ੁਰੂ ਹੋ ਗਏ। ਆਪਾਂ ਇਹ 'ਤੇ ਵੀ ਯੂਜ਼ ਕਰਾਂਗੇ ਵੀ। ਬਾਕੀ ਜਿਹੜੇ ਕਾਲੇ ਵਾਲ ਆ ਦੇਖੋ ਹੁਣ ਤੁਹਾਨੂੰ ਜ਼ਿਆਦਾ ਦਿਸਣਗੇ, ਇੱਥੇ ਵੀ ਆਪਾਂ ਯੂਜ਼ ਕਰਾਂਗੇ, ਕਰਕੇ ਦੇਖਾਂਗੇ ਵੀ ਇੱਥੇ ਆਪਾਂ ਨੂੰ ਰਿਜ਼ਲਟ ਦਿੰਦੀ ਹੈ ਜਾਂ ਨਹੀਂ। ਅਤੇ ਇੱਕ ਆਈਬਰੋ 'ਤੇ, ਠੀਕ ਆ ਜੀ। ਜੈਂਟਸ ਲਈ ਵੀ ਦਾੜ੍ਹੀ ਦੇ ਮਤਲਬ ਜਿਵੇਂ ਆਪਾਂ ਐਵੇਂ ਕਈ ਵਾਰ ਹੁੰਦਾ ਵੀ ਆਪਾਂ ਕਲਰ ਨਹੀਂ ਲਗਾਇਆ ਹੁੰਦਾ, ਜਲਦੀ ਜਲਦੀ ਆਪਾਂ ਜਾਣਾ ਗਾ ਤਾਂ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਆ ਜੀ। ਇਹ ਵਾਲੀ ਉਹ ਚੀਜ਼ ਆ। ਕਾਫੀ ਜ਼ਿਆਦਾ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ ਫਰੈਂਡਸ, ਠੀਕ ਆ। ਇਹ ਇਹਨੂੰ ਓਪਨ ਕਰਾਂਗੇ ਤਾਂ ਇਹ ਕੁਛ ਇਸ ਤਰ੍ਹਾਂ ਦੀ ਦਿਸਦੀ ਆ, ਦੇਖੋ ਕੁਛ ਇਸ ਤਰ੍ਹਾਂ ਦੀ ਦਿਸਦੀ ਹੈ। ਇਹਦੇ ਅੰਦਰ ਵੀ, ਹਾਂ, ਇਹਦੇ ਅੰਦਰ ਵੀ ਬਣਿਆ ਹੋਇਆ ਹੈਗਾ, ਜਿਹਦੇ ਤੋਂ ਮਤਲਬ ਇਹ ਇਸ ਤਰ੍ਹਾਂ ਉਹ ਹੁੰਦਾ ਗਾ, ਠੀਕ ਆ। ਫਿਲਹਾਲ ਇਹਨੂੰ ਆਪਾਂ ਬੰਦ ਕਰਦੇ ਹਾਂ, ਪਹਿਲਾਂ ਅੰਦਰੋਂ ਖੋਲ੍ਹਦੇ ਹਾਂ। ਇੱਕ ਇਹਦੇ ਨਾਲ ਇਹ ਚੀਜ਼ ਮਿਲੀ ਹੋਈ ਹੈ ਇਹਨੂੰ ਸੈੱਟ ਕਰਨ ਵਾਸਤੇ, ਠੀਕ ਆ, ਤੇ ਆਈਬਰੋਜ਼ ਨੂੰ ਪਾਉਣ ਵਾਸਤੇ, ਠੀਕ ਆ। ਮਸਕਾਰੇ ਲਈ ਵੀ ਯੂਜ਼ ਕਰ ਸਕਦੇ ਹਾਂ ਇਹਨੂੰ ਆਪਾਂ। ਅਤੇ ਇੱਕ ਇਹਦੇ ਨਾਲ ਆਹ ਚੀਜ਼ ਸ਼ੇਪਸ, ਆਈਬਰੋਜ਼ ਸ਼ੇਪਸ। ਔਨਲਾਈਨ ਤਾਂ ਫਰੈਂਡਸ ਮੈਨੂੰ ਪਤਾ ਨਹੀਂ, ਮੈਂ ਤਾਂ ਇੱਥੋਂ ਹੀ ਬਰਨਾਲੇ ਮਾਰਕੀਟ 'ਚੋਂ ਹੀ ਇਹਨੂੰ ਪਰਚੇਜ਼ ਕੀਤਾ ਗਾ ਅਤੇ ਬਾਕੀ ਮੈਂ ਤੁਹਾਨੂੰ ਦੇ ਦੂੰਗੀ। ਆਹ ਦੇਖੋ, ਇਹ 'ਚ ਅਲੱਗ ਅਲੱਗ ਸ਼ੇਪਸ ਨੇ ਆਈਬਰੋਜ਼ 'ਤੇ ਬਣੀਆਂ ਹੋਈਆਂ, ਤਿੰਨ ਸ਼ੇਪਸ ਨੇ, ਇੱਕ ਇਹ ਵਾਲੀ ਸ਼ੇਪਸ। ਜਿਹੜੀ ਵੀ ਤੁਹਾਨੂੰ ਤੁਹਾਡੇ ਮਤਲਬ ਆਈਬਰੋਜ਼ ਦੇ ਮੁਤਾਬਕ ਸ਼ੇਪਸ ਹੈਗੀਆਂ ਉਹ ਤੁਸੀਂ ਯੂਜ਼ ਕਰ ਲਿਓ। ਮੇਰੀ ਸ਼ੇਪ ਹੈਗੀ ਆ ਇਹ ਵਾਲੀ, ਇਹਨੂੰ ਮੈਂ ਯੂਜ਼ ਕਰੂੰਗੀ। ਇਹਨੂੰ ਪਹਿਲਾਂ ਤੁਸੀਂ ਨਾ ਇੱਧਰੋਂ ਪੱਟ ਕੇ ਇਹਦੇ ਵਿੱਚੋਂ ਇਹਨੂੰ ਕੱਢ ਦੇਣਾ। ਆਹ ਦੇਖੋ, ਇਸ ਨੂੰ ਖਾਲੀ ਕਰ ਲੈਣਾ, ਕੱਢ ਦਿੱਤੀ ਆਪਾਂ।
ਅਤੇ ਫਿਰ ਇਹਨੂੰ ਆਪਣੀ ਆਈਬਰੋ ਦੇ ਮੁਤਾਬਕ ਰੱਖ ਲੈਣਾ ਤੁਸੀਂ ਇਸ ਤਰ੍ਹਾਂ, ਬਿਲਕੁਲ ਧਿਆਨ ਦੇ ਨਾਲ। ਮੈਂ ਨਾ ਦੇਖੋ ਫਰੈਂਡਸ, ਛੋਟਾ ਸੀਸਾ ਲੈ ਲਾ ਮੈਂ ਕਿਉਂਕਿ ਸੈੱਟ ਨਹੀਂ ਹੋਣਾ ਇਸ ਤਰ੍ਹਾਂ। ਲਓ ਜੀ, ਮੈਂ ਛੋਟਾ ਸੀਸਾ ਲੈ ਆਈ ਅਤੇ ਆਪਾਂ ਟਰਾਈ ਕਰਕੇ ਦੇਖਦੇ ਹਾਂ ਕੀ ਗੱਲਬਾਤ ਹੈ ਜੀ। ਪਹਿਲਾਂ ਨਾ ਆਪਾਂ ਆਪਣੇ ਇੱਕ ਸਾਈਡ 'ਤੇ ਆਈਬਰੋ ਬਣਾ ਲੈਂਦੇ, ਜਿਵੇਂ ਮੈਂ ਮਤਲਬ ਡੇਲੀ ਬੇਸ ਕਰਦੀ ਹਾਂ, ਠੀਕ ਆ। ਲਓ ਜੀ, ਮੈਂ ਆਈਬਰੋ 'ਤੇ ਕਰ ਲਈ ਆ। ਬਾਅਦ 'ਚ ਨਾ ਇਹਦੇ ਉੱਤੇ ਇੱਕ ਬਰੱਸ਼ ਮਾਰ ਲੈਣੀ, ਆਈਬਰੋ ਬਰੱਸ਼ ਹੁੰਦਾ ਜਿਹੜਾ। ਇਹ ਵਾਲੀ ਮੇਰੀ ਪੈਨਸਲ ਆ, ਉਹ ਸੌਰੀ, ਇਹ ਵਾਲੀ ਨਹੀਂ, ਤਾਂ ਹੋਰ ਚੱਕ ਲਈ ਮੈਂ।
ਲੋਕ ਕਿੱਥੇ ਲੈ ਗਏ?
ਇਹ ਫਰੈਂਡਸ ਲਿਪ ਲਾਈਨਰ ਆ ਜਿਹੜਾ ਮੈਂ ਚੱਕ ਲਿਆ ਬਰਾਊਨ ਕਲਰ ਦਾ। ਇਹ ਵਾਲੀ ਦੇਖੋ ਕਾਫ ਕਾਫੀ ਵੱਡੀ ਸੀ ਇਹ, ਮਤਲਬ ਇੰਨੀ ਕੁ ਰਹਿ ਗਈ। ਇਹਦੇ ਉੱਤੇ ਬਰੱਸ਼ ਲੱਗਿਆ ਹੋਇਆ। ਇਹ ਵੀ ਬਰਾਊਨ ਕਲਰ ਦੀ ਆ। ਇਹ ਮੈਂ ਤਾਂ ਯੂਜ਼ ਕੀਤੀ ਕਿਉਂਕਿ ਮੈਂ ਨਿਊ ਲੈ ਕੇ ਆਈ ਹਾਂ। ਇਹ ਮੈਂ ਯੂਜ਼ ਕਰਦੀ ਹਾਂ ਵੈਸੇ। ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲਾਂਗੇ, ਮਤਲਬ ਕਿ ਮਰਜ ਕਰ ਲਾਂਗੇ, ਠੀਕ ਆ। ਲਓ ਜਿਵੇਂ ਇੱਧਰ ਸ਼ੇਪ ਬਣਾ ਲਈ, ਤੁਸੀਂ ਦੇਖ ਰਹੇ ਹੋ, ਇੱਧਰ ਤੁਸੀਂ ਫਰਕ ਦੇਖ ਰਹੇ ਹੋ ਦੋਨੇ ਪਾਸੇ। ਹੁਣ ਆਪਾਂ ਜਿਹੜੀ ਇਹ ਵਾਲੀ ਆ, ਇਸ ਨੂੰ ਯੂਜ਼ ਕਰਾਂਗੇ। ਖੋਲ੍ਹਿਆ ਨਹੀਂ, ਪਹਿਲਾਂ ਖੋਲ੍ਹ ਲਈਏ ਇਹਨੂੰ। ਲਓ ਜੀ, ਮੈਂ ਖੋਲ੍ਹ ਲਿਆ। ਦੁਬਾਰਾ ਤੋਂ ਜਿਹੜੀ ਹੈਗੀ ਆਪਾਂ ਸ਼ੇਪ।
ਲਓ ਜੀ, ਮੈਂ ਕਲਰ ਕਰ ਲਿਆ ਅਤੇ ਇਹਨੂੰ ਆਪਾਂ ਹੁਣ ਚੱਕ ਦਾਂਗੇ। ਦੇਖੋ ਜੀ, ਰਿਜ਼ਲਟ ਤੁਹਾਡੇ ਸਾਹਮਣੇ ਬਹੁਤ ਹੀ ਜ਼ਿਆਦਾ ਦੇਖ ਸਕਦੇ ਹੋ। ਇੱਕ ਤਾਂ ਆਪਾਂ ਆਪਣੇ ਹੱਥ ਨਾਲ ਤਿਆਰ ਕੀਤੀ ਆ, ਦੂਸਰਾ ਹੁਣ ਤੁਸੀਂ ਦੇਖ ਰਹੇ ਹੋ ਵੀ ਆਪਾਂ ਨੂੰ ਇੱਕ ਇਸ ਤਰ੍ਹਾਂ ਦਾ ਰਿਜ਼ਲਟ ਮਿਲ ਗਿਆ ਵੀ ਆਪਾਂ ਕਈ ਵਾਰ ਆਪਣੀ ਆਈਬ੍ਰੋ ਨਹੀਂ ਕਰਵਾਈ ਹੋਈ ਤਾਂ ਵੀ ਬਹੁਤ ਜ਼ਿਆਦਾ ਮਤਲਬ ਇਸ ਦੀ ਲੁੱਕ ਕਿੰਨੀ ਸੋਹਣੀ ਲੁੱਕ ਤਿਆਰ ਹੋਈ ਆ। ਮੈਂ ਇੱਧਰਲੇ ਨੂੰ ਵੀ ਰਿਮੂਵ ਕਰਕੇ ਆਪਾਂ ਦੂਸਰੇ ਪਾਸੇ ਵੀ ਜਿਹੜੀ ਹੈਗੀ ਆਈਬ੍ਰੋ ਮਤਲਬ ਇਹ ਵਾਲਾ ਲਗਾ ਲੈਂਦੇ ਹਾਂ, ਠੀਕ ਆ। ਉਸ ਤੋਂ ਪਹਿਲਾਂ ਇੱਕ ਮਿੰਟ ਮੈਂ ਲਗਾ ਕੇ ਫਿਰ ਤੁਹਾਨੂੰ ਮਿਲਦੀ ਹਾਂ। ਤੁਸੀਂ ਫਰੈਂਡਸ, ਮੈਂ ਇੱਧਰੋਂ ਲਾ ਦਿੱਤੀ ਆ, ਤੁਸੀਂ ਫਰਕ ਦੇਖੋ ਆਪਣੇ ਆਪ, ਠੀਕ ਆ। ਜਦੋਂ ਤੁਸੀਂ ਯੂਜ਼ ਕਰੋਗੇ ਤੁਹਾਨੂੰ ਕਾਫੀ ਜ਼ਿਆਦਾ ਅੱਛੇ ਰਿਜ਼ਲਟ ਇਹਦੇ ਮਿਲਣਗੇ, ਠੀਕ ਆ ਜੀ। ਮੈਨੂੰ ਤਾਂ ਕਾਫੀ ਜ਼ਿਆਦਾ ਵਧੀਆ ਲੱਗੀ। ਦੂਸਰੀ ਸਾਈਡ ਵੀ ਮੈਂ ਲਗਾ ਲੂੰਗੀ। ਅਤੇ ਬਸ ਇਹੀ ਪ੍ਰੋਡਕਟ ਸੀ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਤੁਸੀਂ ਇਸ ਨੂੰ ਨਾ, ਮੈਂ ਬਰਨਾਲੇ ਤੋਂ ਮਾਰਕ ਮਾਰਕੀਟ ਇਹਨੂੰ ਯੂਜ਼ ਮੰਗਵਾਇਆ ਗਾ, ਮਤਲਬ ਲੈ ਕੇ ਆਈ ਹਾਂ ਮੈਂ ਕੱਲ੍ਹ। ਅਤੇ ਤੁਸੀਂ ਨਾ ਮੈਂ ਜੇ ਤੁਸੀਂ ਚਾਹੁੰਦੇ ਹੋਗੇ ਆਪਾਂ ਉਹ ਉੱਥੇ ਜਾ ਕੇ ਵੀਡੀਓ ਬਣਾ ਦਾਂਗੇ ਆਪਾਂ, ਹੈ ਨਾ, ਤੁਹਾਨੂੰ ਪਤਾ ਲੱਗ ਜੂਗਾ ਕਿੱਥੋਂ ਇਹ ਮਿਲਦੀ ਹੈ। ਬਰਨਾਲੇ ਤੋਂ ਲੈ ਕੇ ਆਈ ਹਾਂ ਮੈਂ। ਜਿਹੜੇ ਬਰਨਾਲੇ ਦੇ ਵੀਊਅਰਸ ਕਈ ਵਾਰੀ ਹੁੰਦਾ ਨਾ ਦੇਖਦੇ ਹੁੰਦੇ ਆ, ਉਹ ਇਸ ਨੂੰ ਪਰਚੇਜ਼ ਕਰ ਸਕਦੇ ਆ। ਚਲੋ ਜੀ, ਠੀਕ ਆ ਫਿਰ, ਹੈ ਨਾ, ਆਪਾਂ ਕਰਦੇ ਹਾਂ ਜੀ ਮਸ਼ੀਨ 'ਤੇ ਹੁਣ ਕੰਮ। ਪਹਿਲਾਂ ਆਪਾਂ ਲਾ ਲਈਏ। ਹਾਂਜੀ, ਅਤੇ ਉਸ ਤੋਂ ਬਾਅਦ ਬਸ ਮੈਂ ਆਪਣਾ ਲੱਗ ਗਈ ਸੀ ਸੂਟ 'ਤੇ ਲੈਸ ਲਾਉਣ ਵਾਸਤੇ, ਅਤੇ ਮੈਂ ਮਤਲਬ ਮਸ਼ੀਨ 'ਤੇ ਮੈਂ ਕਿਹਾ ਚਲੋ ਹੁਣ ਜਿੰਨਾ ਕੁ ਮੈਥੋਂ ਕੰਮ ਹੋਇਆ ਮੈਂ ਕਰ ਲੂੰਗੀ, ਠੀਕ ਹੈ ਜੀ। ਅਤੇ ਬਸ ਮੈਂ ਆਪਣੀ ਮਸ਼ੀ ਸੂਟ 'ਤੇ ਨਾ ਲੈਸ ਲਾਉਣ ਵਾਲੀ ਰਹਿੰਦੀ ਸੀਗੀ ਫਰੈਂਡਸ, ਉਹ ਆਪਾਂ ਲਗਾ ਰਹੇ ਹਾਂ, ਠੀਕ ਹੈ। ਉਸ ਤੋਂ ਬਾਅਦ ਆਪਣਾ ਰਹਿ ਜੂਗਾ ਜੀ ਤਰਪਾਈ ਦਾ ਕੰਮ। ਅਤੇ ਤੁਸੀਂ ਮੈਂ ਪਹਿਲਾਂ ਇਸ ਤੋਂ ਪਹਿਲਾਂ ਵੀਡੀਓ ਪਾ ਚੁੱਕੀ ਹਾਂ ਜੀ, ਹੈ ਨਾ। ਅਤੇ ਮਤਲਬ ਵੀਡੀਓ ਤੋਂ ਉਹ ਮਤਲਬ ਇਸ ਵੀਡੀਓ ਤੋਂ ਬਾਅਦ ਹੀ, ਕਿਉਂਕਿ ਮੈਨੂੰ ਨਾ ਫਰੈਂਡਸ ਟਾਈਮ ਨਹੀਂ ਲੱਗਿਆ ਹੈਗਾ, ਅਤੇ ਇਹਦੀ ਵੀਡੀਓ ਐਡੀਟਿੰਗ ਆ ਜਿਹੜੀ ਮੈਂ ਮਤਲਬ ਲੇਟ ਕਰ ਰਹੀ ਹਾਂ, ਹੈ ਨਾ। ਅਤੇ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਚੁੱਕੇ ਹਾਂ ਜੀ। ਇਹਦੇ ਉੱਤੇ ਨਾ ਆਪਾਂ ਮਤਲਬ ਤਰਪਾਈ ਨਹੀਂ ਕਰਾਂਗੇ। ਤਰਪਾਈ ਜਿਹੜੀ ਹੈਗੀ ਆਪਾਂ ਇੱਕ ਟੇਪ ਲੈ ਕੇ ਆਏ ਹਾਂ, ਉਹਦੇ ਨਾਲ ਤੁਹਾਨੂੰ ਵੀਡੀਓ ਤੁਹਾਨੂੰ ਮੈਂ ਪਿਛਲੇ ਪਹਿਲਾਂ ਪਾਈ ਹੋਈ ਆ, ਬਹੁਤ ਹੀ ਵਧੀਆ ਰਿਜ਼ਲਟ ਨੇ। ਉਹ ਵੀਡੀਓ ਤੁਸੀਂ ਜਾ ਕੇ ਦੇਖ ਲਿਓ ਮੇਰੇ ਚੈਨਲ 'ਤੇ, ਠੀਕ ਹੈ ਜੀ। ਅਤੇ ਬਸ ਆਪਾਂ ਹੁਣ ਫਟਾਫਟ ਜਿਹੜੀ ਹੈਗੀ ਲੈਸ ਲਾ ਦਿੰਦੇ ਹਾਂ। ਬਾਕੀ ਬਸ ਮੈਨੂੰ ਦੁਪਹਿਰ ਦਾ ਹੁਣ ਬਸ ਰੋਟੀ ਰੂਟੀ ਕੁਛ ਨਹੀਂ ਬਣਾਉਣੀ ਹੈਗੀ, ਕਿਉਂਕਿ ਮੈਂ ਪਹਿਲਾਂ ਹੀ ਬਣਾ ਕੇ ਰੱਖਤੀ ਸੀਗੀ। ਮੈਨੂੰ ਇਹ ਸੀਗਾ ਵੀ ਮੈਂ ਸੂਟ ਜਿਹੜਾ ਹੈਗਾ ਆਪਣਾ ਜਿਹੜੇ ਆਏ ਹੋਏ ਨੇ ਉਹਦਾ ਮਤਲਬ ਸਟਿਚ ਕਰ ਲਾਂ। ਮੈਨੂੰ ਸੀਗਾ ਵੀ ਸਲਵਾਰ ਬਣਾ ਲਾਂ ਮੈਂ ਅਤੇ ਕਮੀਜ਼ ਆਪਾਂ ਬਾਅਦ 'ਚ ਬਣਾ ਲਈਏ, ਅਤੇ ਫਿਰ ਜ਼ਿਆਦਾ ਟਾਈਮ ਤਾਂ ਲਗਾਤਾਰ ਮੈਥੋਂ ਵੀ ਨਹੀਂ ਫਰੈਂਡਸ ਬੈਠਾ ਜਾਂਦਾ। ਲਗਾਤਾਰ ਫਰੈਂਡਸ ਮੇਰੇ ਤੋਂ ਬੈਠਾ ਨਹੀਂ ਜਾਂਦਾ ਹੈਗਾ। ਫਿਰ ਮੈਂ ਨਾ ਥੋੜ੍ਹਾ ਟਾਈਮ ਮਤਲਬ ਅੱਧਾ ਘੰਟਾ ਜਾਂ ਘੰਟਾ ਬੈਠ ਕੇ ਫਿਰ ਮੈਂ ਰੈਸਟ ਕਰਦੀ ਹਾਂ, ਫਿਰ ਉਸ ਤੋਂ ਬਾਅਦ ਕੋਈ ਕੰਮ ਕਾਰ ਕਰ ਲੈਂਦੀ ਹਾਂ, ਫਿਰ ਜਿਹੜਾ ਫਿਰ ਦੁਬਾਰਾ ਮਸ਼ੀਨ 'ਤੇ ਬੈਠਦੀ ਹਾਂ। ਇਸ ਤਰ੍ਹਾਂ ਮੈਂ ਆਪਣਾ ਸਿਲਾਈ ਦਾ ਕੰਮ ਜਿਹੜਾ ਆਪਣਾ ਕਰ ਲੈਂਦੀ ਹਾਂ ਜੀ, ਹੈ ਨਾ। ਚਲੋ ਵਿਹਲੇ ਰਹਿਣ ਨਾਲੋਂ ਚੰਗਾ ਹੀ ਹੈ ਜਿਹੜਾ ਆਪਾਂ ਥੋੜ੍ਹਾ ਬਹੁਤ ਆਪਾਂ ਹੈਲਪ ਹੋ ਜਾਂਦੀ ਆ। ਸੋ ਚਲੋ ਜੀ, ਬਸ ਆਪਾਂ ਲੈਸ ਲਾ ਕੇ ਤਿਆਰ ਕਰ ਲਈ। ਦੇਖੋ ਜੀ, ਬਹੁਤ ਸੋਹਣਾ ਲੁੱਕ ਆਇਆ ਸੂਟ ਦਾ। ਜਦੋਂ ਮੈਂ ਇਹ ਸੂਟ ਵੀਅਰ ਕੀਤਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਵਲੌਗ ਚੰਗਾ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੈਲ ਆਈਕਨ ਕਰ ਲਿਓ ਜੀ ਪ੍ਰੈਸ, ਆਲ ਵਾਲੇ ਬਟਨ ਤੇ ਜਿਹੜਾ ਹੈਗਾ ਤੁਸੀਂ ਕਲਿੱਕ ਕਰ ਲਿਆ ਕਰੋ ਜੀ, ਤਾਂ ਕਿ ਮੇਰੇ ਨਵੇਂ ਆਉਣ ਵਾਲੇ ਵੀਡੀਓ ਨੋਟ ਵੀਡੀਓ ਤੁਹਾਨੂੰ ਮਿਲਦੇ ਰਹਿਣਗੇ ਜੀ। ਤੇ ਬਾਹਾਂ ਤੇ ਵੀ ਆਪਾਂ ਇਸ ਤਰ੍ਹਾਂ ਲੈਸ ਲਾਈਏ। ਚਲੋ ਜੀ ਫਿਰ ਠੀਕ ਹੈ ਜੀ, ਓਕੇ ਜੀ, ਬਾਏ ਬਾਏ, thank you.